ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਉਹ ਕੋਈ ਨਹੀਂ, ਖੋਲ ਦੇਣਾ।
ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਬਿਲਕੁਲ ਤਾਜ਼ੇ ਸੂਏ ਆ ਤੇ ਚੰਗੇ ਕੱਦ ਕਾਠ ਵਾਲੇ ਤੇ ਚੰਗੇ ਮਿਲਕ ਰਿਕਾਰਡ ਵਾਲੇ ਆ। ਆਪਾਂ ਪਹੁੰਚੇ ਆ ਵੀਰ ਜਸਕਰਨ ਸਿੰਘ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌਂ ਅਠਾਈ ਜ਼ੀਰੋ ਜ਼ੀਰੋ ਛੇ ਪੈਂਤੀ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ।
ਦੱਸਿਓ ਹਾਂ, ਪਹਿਲੇ ਨੰਬਰ ਤੇ ਝੋਟੀ ਹੈ ਤੇ ਕੀ ਮਿਲਕ ਰਿਕਾਰਡ ਤੇ ਕਿੰਨਵਾਂ ਸੂਆ?
ਵੀਰ ਜੀ, ਇਹ ਦੂਜਾ ਸੂਆ ਝੋਟੀ ਸੂਈ ਜੇ।
ਅੱਛਾ ਜੀ।
ਹਾਂ, ਚੋਣ ਚਵਾ ਬਹੁਤ ਸਾਫ਼ ਹੈ ਝੋਟੀ।
ਠੀਕ ਹੈ ਜੀ।
ਹਾਂ, ਤਾਜ਼ੀ ਸੂਈ ਅਜੇ ਤਿੰਨਾਂ ਕੁ ਦਿਨਾਂ ਦੀ ਸੂਈ ਆ।
ਅੱਛਾ ਜੀ।
ਹਾਂ, ਨਾੜੂ ਮੇਰੇ ਸਾਲਾ ਨਾਲ ਹੀ ਹੋਣਾ ਆ, ਤੋੜ ਲਿਆ ਨੇ ਤੇ ਲੇਵਾ ਝੋਟੀ ਨਹੀਂ ਵਿਖਾਉਂਦੀ ਅਜੇ।
ਅੱਛਾ ਜੀ।
ਹਾਂ, ਲੇਵੇ ਦੀ ਲਿੱਗਰ ਆ ਵੇਖੋ।
ਹਾਂਜੀ ਬਾਈ ਜੀ, ਲਾਗੇ ਚੈੱਕ ਕਰ ਸਕਦੇ ਜੀ।
ਪਰ ਦੁੱਧ ਝੋਟੀ ਥੱਲੇ ਅਜੇ ਤਿੰਨਾਂ ਦਿਨਾਂ ਦੀ ਸੂਈ ਥੱਲੇ ਦਸ ਕਿਲੋ ਦੇ ਲਗਭਗ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਤੁਹਾਨੂੰ ਹੁਣ ਇਹਦੀ ਆਨਲਾਈਨ ਚਵਾਈ ਕਰਕੇ ਵਿਖਾਵਾਂਗੇ ਆਪਾਂ।
ਲਓ ਵੀਰ ਜੀ, ਇਹਦੀ ਐਂਡ ਦੇ ਵਿੱਚ ਤੁਹਾਨੂੰ ਚਵਾਈ ਇਹਦੀ ਲਾਈਵ ਕਰਕੇ ਦਿਖਾਵਾਂਗੇ।
ਸਾਰੀਆਂ ਵਿਖਾ ਕੇ ਇਹਦੀ ਆਨਲਾਈਨ ਚਵਾਈ ਕਰਾਵਾਂਗੇ। ਹਾਂਜੀ, ਚੋਣ ਥਾਣ ਥੁਣ ਬੜਾ ਕੱਢਦੀ ਆ।
ਥੋੜਾ ਜਿਹਾ ਨਿੱਗਰ ਲੈ।
ਦੁੱਧ ਘੱਟ ਤੋਂ ਘੱਟ ਵੀ ਝੋਟੀ ਬਾਰਾਂ ਕਿਲੋ ਤੱਕ ਜਾਊਗੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਖੋਲੋ ਵੀਰ।
ਹਾਂ, ਇਤਨਾ ਦਿਨਾਂ ਦੀ ਸੂਈ ਹੋਣੀ, ਨੌਂ ਕਿਲੋ, ਨੌ ਦਸ ਕਿਲੋ ਲਾ ਕੇ ਬੋਲਾ ਹੋਊਗਾ।
ਠੀਕ ਜੀ।
ਵਾ ਇਹ ਫਿਕਸ ਜੇ ਲੇਵੇ ਦੀ ਆ।
ਹਾਂਜੀ ਬਾਈ, ਚੈੱਕ ਕਰ ਸਕਦੇ ਜੀ, ਚੰਗੇ ਕੱਦ ਕਾਠ ਵਾਲੀ ਆ ਤੇ ਬਾਕੀ ਲੇਵਾ ਥੋੜਾ ਜਿਹਾ ਨਿੱਗਰ ਵੀਰ ਕਹਿੰਦਾ ਕਿ ਰੱਖਦੀ ਆ ਤੇ ਦੁੱਧ ਇਸ ਦਾ ਮੌਕੇ ਤੇ ਦਸ ਲੀਟਰ ਬਿਲਕੁਲ ਤਿਆਰ ਆ ਕੰਡੇ ਵਾਲਾ।
ਹਾਂ, ਲੇਵਾ ਨਿੱਗਰ ਆ।
ਜੈਡ ਬਲੈਕ ਵਿੱਚ ਆ ਗਈ ਜੇ, ਫੇਸ ਤੁਸੀਂ ਚੈੱਕ ਕਰ ਸਕਦੇ ਜੇ।
ਇਹ ਨਾ ਸਿੰਗ ਕਿਤੇ ਉਹ ਦੱਸਦੇ ਆਂਦੇ ਸੁਹਾਗੇ ਨਾਲ ਬੱਝੀ ਤੇ ਸੁਹਾਗੇ ਦਾ ਤੜਾ ਲਿਆ ਆ।
ਅੱਛਾ ਅੱਛਾ।
ਤੇ ਕਰਨ ਨੂੰ ਤੇ ਇਹ ਵੀ ਕਰ ਸਕਦੇ ਆ, ਪਰ ਬੇਜ਼ਬਾਨ ਆ ਆਪਾਂ, ਇਹ ਨਹੀਂ ਵੀ ਇੱਕੋ ਜਿਹੇ ਸਿੰਗ ਕਰ ਸਕਦੇ ਆ, ਪਰ ਨਹੀਂ, ਇਦਾਂ ਹੀ ਰਹਿਣ ਦੇਣੀ ਜਾਊਗਾ।
ਨਹੀਂ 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 ਨਹੀਂ, ਧੱਕਾ ਨਹੀਂ ਕਰਨਾ।
ਹੈਂ, ਹਾਂਜੀ, ਹਾਂ, ਬਾਕੀ ਚੱਡੇ ਦੀ ਸਾ ਪੂਰੀ ਸਾਫ ਆ, ਵੇਖੋ ਲੇਵਾ ਐ ਫਿਕਸ ਲੇਵਾ ਜਿਹਾ, ਪੱਟਾਂ ਦੇ ਵਿੱਚ ਫਸੀ ਪਈ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ ਜੀ, ਲਾਗੇ ਤੇ ਚੈੱਕ ਕਰ ਸਕਦੇ ਜੇ ਤੁਸੀਂ, ਐ ਬਿਲਕੁਲ ਕੰਪੈਕਟ ਜਿਹਾ ਹਵਾਨਾ ਵਾ ਇਹਦਾ ਤੇ ਮੌਕੇ ਤੇ ਜਿਹੜਾ ਦਸ ਲੀਟਰ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ ਹਾਂ, ਦਸ ਕਿਲੋ ਦੀ ਆਪਾਂ ਨੌਂ ਕਿਲੋ ਦੱਸ ਕੇ ਦਾਂਗੇ ਤਿੰਨਾਂ ਦਿਨਾਂ ਦੀ ਸੂਈ ਥੱਲੇ।
ਠੀਕ ਹੈ, ਠੀਕ ਹੈ, ਬਿਲਕੁਲ ਬੌਲਾ ਹੀ ਹੈ ਜੇ ਤਿੰਨਾਂ ਦਿਨਾਂ ਦੀ ਸੂਈ ਆ।
ਹਾਂਜੀ, ਬੋਲਾ ਤਿੰਨਾਂ ਦਿਨਾਂ ਦੀ ਸੂਈ, ਤਿੰਨਾਂ ਚੌਹਾਂ ਦਿਨਾਂ ਦੀ।
ਇਹਦਾ ਮੁੱਲ ਦੱਸ ਦਈਏ ਘੰਟੇ 'ਚ ਦੱਸਣਾ?
ਹਾਂਜੀ,
ਮੁੱਲ।
ਮੁੱਲ ਨਾਲੇ ਚਵਾਈ ਕਰਾਈਏ ਤੇ ਨਾਲੇ ਮੁੱਲ ਦੱਸਾਂਗੇ ਆਪਾਂ ਇਹਦਾ, ਠੀਕ ਨੀ?
ਚਲੋ ਠੀਕ ਹੈ ਜੀ, ਠੀਕ ਹੈ ਜੀ,
ਹਾਂ, ਦੂਜੀਆਂ ਮਈਆਂ ਵਿਖਾ ਲਈਏ, ਫਿਰ ਇਹਦੀ ਨਾਲ ਚਵਾਈ ਕਰਾਵਾਂਗੇ।
ਠੀਕ ਹੈ, ਠੀਕ ਹੈ।
ਹਾਂਜੀ
ਹਾਂਜੀ ਵੀਰ ਜੀ, ਦੱਸਿਓ ਇਹਦੇ ਬਾਰੇ, ਦੂਜੀ ਝੋਟੀ ਦੇ ਬਾਰੇ।
ਜੀ, ਇਹ ਪਹਿਲਾ ਸੂਆ ਝੋਟੀ ਸੂਈ ਜੇ। ਇੱਧਰ ਰੱਖ ਕੇ ਕੋਲ ਪਿੱਛੇ ਪਿੱਛੇ ਬੱਚਾ ਰੱਖ ਪਿੱਛੇ।
ਅੱਛਾ ਜੀ।
ਪਹਿਲਾ ਸੂਆ ਝੋਟੀ ਚੋਈ ਸੂਈ ਜੇ।
ਹਾਂਜੀ।
ਹਾਂ, ਦੁੱਧ ਝੋਟੀ ਥੱਲੇ ਤਿਆਰ ਹੀ ਨੌ ਦਸ ਕਿਲੋ ਹੋਊਗਾ, ਤਾਜ਼ੀ ਸੂਈ, ਮਗਰਾ ਕੱਟੀ ਜੇ, ਕੱਟੀ ਲਾ ਕੇ ਨਾ ਮਗਰ ਧਾਰਾਂ ਮਰਾਉਣੇ ਇਹਦੇ। ਥਣ ਵੇਖੋ ਨਿੱਕਾ ਜਾਪਦਾ ਪਰ ਥਣ, ਹਾਂ, ਥਣ ਚੰਗਾ ਕਰਦੀ ਥੱਲੇ ਦਾ ਬੱਚਾ।
ਠੀਕ ਹੈ, ਫੀਮੇਲ ਕਾਫ ਆ। ਠੀਕ ਹੈ ਜੀ।
ਆਹ ਕੱਟੀ ਜੇ ਮਗਰ।
ਬਿਲਕੁਲ ਜੈਡ ਬਲੈਕ ਚ ਝੋਟੀ ਆ ਗਈ ਜੇ, ਪੂਛ ਤੇ ਚਾਰ ਪੰਜ ਵਾਲ ਹੀ ਚਿੱਟੇ ਜੇ।
ਹਾਂਜੀ, ਆ ਵੇਖੋ ਬਿਲਕੁਲ ਅਜੇ ਬੱਚਾ ਲਾਉਣ ਤੋਂ ਪਹਿਲਾਂ ਥਣ ਵੇਖ ਲਓ ਤੇ ਬੱਚਾ ਪਸਮਾ ਕੇ ਫਿਰ ਥਣ ਵਿਖਾਵਾਂਗੇ ਆਪਾਂ।
ਠੀਕ ਹੈ ਜੀ। ਹਾਂਜੀ ਬਾਈ, ਚੈੱਕ ਕਰ ਸਕਦੇ ਤੁਸੀਂ।
ਹਾਂ, ਵੇਖੋ ਕਿੱਦਾਂ ਕਿੱਦਾਂ ਥਣ ਕੱਢਦੀ ਝੋਟੀ, ਪਸਮਾ ਦੇ ਝੋਟੀ ਮਾੜੀ। ਬਾਕੀ ਠੰਡੀ ਸੀਲ ਆ, ਕੱਟੀ ਆ ਮਗਰ ਦੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ।
ਹਾਂਜੀ,
ਤੇ ਸਿੰਗ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਗੋਲ ਸਿੰਗ, ਨਿੱਕਾ ਜਿਹਾ ਸਿੰਗ ਆ।
ਚਲੋ ਹੁਣ ਹੁਣ ਕਰ ਲਓ। ਕਰ ਬੱਚਾ ਬੱਚਾ। ਡਰਦੀ ਹੈ ਝੋਟੀ। ਹੁਣ ਵੀਰ ਜੀ ਥਣ ਵਿਖਾਓ ਝੋਟੀ ਦੇ। ਹਾਂ, ਹੁਣ ਥਣ ਵੇਖੋ ਝੋਟੀ ਦੇ, ਪੂਰਾ ਬੜਾ ਥਣ ਆ, ਵੇਖੋ ਚਵਾ
ਇੰਨੀ ਝੋਟੀ ਆ ਤੇ ਖਾਣਾ ਬਚਾਉਣ ਜੋਗਾ ਬਿਲਕੁਲ। ਠੀਕ ਹੈ ਜੀ, ਐਨ ਬੋਲੀ ਜੀ ਬਿਲਕੁਲ ਬੋਲੀਆਂ ਧਾਰਾਂ ਵਾ ਕਿਆ ਮਗਰਲੇ ਥਣਾਂ ਦੀ ਚਵਾਈ ਹੈ।
ਵੇਖੋ, ਕੋਈ ਭੂਰ ਛੱਟਾ ਨਹੀਂ। ਵਿਖਾ ਦਿਓ, ਚੈੱਕ ਕਰਾ ਦਿਓ ਪਿੱਛੋਂ ਦੀ ਭਾਵੇਂ ਕਰਾ ਦਿਓ।
ਠੀਕ ਹੈ ਜੀ, ਹਾਂਜੀ ਬਾਈ, ਚੈੱਕ ਕਰ ਸਕਦੇ ਹੋ।
ਵੇਖੋ ਜੀ, ਹੁਣ ਟਾਈਮ ਨਹੀਂ ਹੁੰਦਾ, ਭਾਵੇਂ ਇਹ ਵੀ ਆਨਲਾਈਨ ਚਵਾ ਦਿੰਦੇ।
ਠੀਕ ਹੈ, ਠੀਕ ਹੈ, ਆਹ ਥੋੜੀ ਵਧੀਆ ਨਾ ਲੰਮੀ।
ਹਾਂ, ਹੁਣ ਲੰਮੀ ਹੋਈ ਨਹੀਂ ਦੂਜੀ, ਆਪਾਂ ਆਨਲਾਈਨ ਚੰਗਾ। ਬਾਕੀ ਵੇਖੋ ਥਣ ਵੇਖੋ ਝੋਟੀ ਦਾ, ਅਗਲੇ ਥਣਾਂ ਦਾ ਚਵਾ ਵੇਖੋ, ਮੋਗੇ ਨੂੰ ਦੀ ਝੋਟੀ ਲਓ ਜੀ।
ਠੀਕ ਹੈ, ਬਿਲਕੁਲ ਪੋਲੀ।
ਵੇਖੋ ਥਣ, ਥਣ ਵੇਖੋ ਕਿੱਡਾ ਕੱਢਿਆ ਝੋਟੀ ਨੇ। ਆ ਵੇਖਣ ਨੂੰ ਤਾਂ ਨਿੱਕਾ ਜਾਪਦਾ ਸੀ।
ਨਹੀਂ ਆ ਵਧੀਆ ਚੱਲ
ਹਾਂ ਹਾਂ, ਬਾਕੀ ਠੰਡੀ ਸੀਲ, ਜਿਹੜਾ ਮਰਜ਼ੀ ਖੋਲ ਕੇ ਖੋਲ ਤੋਰ ਝੋਟੀ ਨੂੰ ਤੇ ਬੱਚਾ ਬੰਨ੍ਹ ਦੇ ਲਾਗੇ। ਲਓ ਮੈਂ ਤੋਰਾਂ।
ਹਾਂਜੀ ਵਧੀਆ, ਇਹ ਤੁਹਾਨੂੰ ਖੋਲ ਕੇ ਪਾਉਂਦੇ ਆ।
ਪਹਿਲਾ ਸੂਆ, ਪਹਿਲਾ ਸੂਆ ਝੋਟੀ। ਝੋਟੀ ਥੱਲੇ ਹੁਣ ਮੌਕੇ ਤੇ ਦਸ ਕਿਲੋ ਦੁੱਧ ਤਿਆਰ ਹੈ ਝੋਟੀ ਥੱਲੇ, ਪਹਿਲਣ ਥੱਲੇ।
ਆ ਗਿਆ
ਹਾਂਜੀ, ਅਜੇ ਸੂਈ ਤਾਜੀ, ਮਗਰ ਕੱਟੀ ਜੇ। ਹਾਂ, ਬਿਲਕੁਲ ਸਿੰਗੀ ਨਿੱਕੀ।
ਇਹਦਾ ਬਾਹਰੋਂ ਆ ਗਿਆ ਇਹਦਾ ਵੀ ਮੁੱਲ
ਇਹਦਾ ਮੁੱਲ ਵੀਰ ਜੀ, ਜਿੱਡੀ ਝੋਟੀ ਆ ਕੱਦ ਕਾਠ ਵਾਲੀ, ਮੁੱਲ ਤੇ ਝੋਟੀ ਕਰਦਾ ਲੱਖ ਹੀ ਕਰ ਲਈਏ ਪੂਰਾ ਹੀ।
ਹਾਂਜੀ ਕਰੀਏ ਜਾਇਜ਼, ਆਪਾਂ ਜਾਇਜ਼ ਜਾਇਜ਼ ਹੀ ਕਰਨੇ ਆਪਾਂ।
ਹਾਂਜੀ, ਕਿੰਨਾ ਕਰ ਦਈਏ ਦੱਸੋ? ਜ਼ਹਿਰ ਹੀ ਕਰ ਦੇਣਾ ਆਪਾਂ ਕੇ। ਬਾਕੀ ਚੋਣ ਚਵਾ ਵੇਖੋ, ਥਣ ਵੇਖੋ, ਸੀਲ ਪੁਣਾ ਝੋਟੀ ਦਾ ਵੇਖੋ। ਇਹ ਹਾਰੀ ਸਾਰੀ ਝੋਟੀ ਪਹਿਲਣ ਨਹੀਂ ਕਰਦੀ ਦਸ ਕਿਲੋ ਦੁੱਧ।
ਸਹੀ ਗੱਲ।
ਅਰੇ ਹੈ ਸੂਈ ਵੀ ਤਾਰੀ ਆ, ਬੜੀ ਹਫ਼ਤੇ ਖੰਡ ਦੀ ਹੋਊਗੀ ਜੇ।
ਠੀਕ ਹੈ, ਠੀਕ ਹੈ,
ਕੱਟੀ ਮਗਰ, ਕੱਟੀ ਵੀ ਸਾਰੀ ਕਾਲੀ ਹੈ।
ਬਿਲਕੁਲ ਜੈਡ ਬਲੈਕ ਚੱਲ ਕੱਟੀ।
ਹਾਂ, ਵੇਖੋ ਸਾਰੀ ਕਾਲੀ ਕੱਟੀ ਵੀ।
ਠੀਕ ਹੈ,
ਹਾਂਜੀ,
ਜਾਇਜ਼ ਕਰੀਏ ਲੈਣਾ
ਦੇ ਦਈਏ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਦੀ ਕਰ ਦਈਏ ਮਾਨਤਾ ਕਰ ਦਈਏ ਦੋ ਹਜ਼ਾਰ ਛੱਡ ਦਈਏ।
ਹੋਰ ਕਰ ਦਈਏ ਮਾਣ? ਹਾਂਜੀ, ਕਿੰਨਾ ਕਰ ਦਈਏ ਦੱਸੋ? ਪੰਜ ਹੀ ਛੱਡ ਦਈਏ ਫਿਰ ਕਿ ਦੋ ਦਾ ਕੀ ਛੱਡਣਾ।
ਨੱਬੇ ਹਜ਼ਾਰ।
ਹਾਂ, ਨੱਬੇ ਹਜ਼ਾਰ ਦੀ ਪੂਰੇ ਦੇ ਦਈਏ।
ਠੀਕ ਹੈ, ਲਓ ਭਾਈ ਨੱਬੇ ਹਜ਼ਾਰ ਦੀ ਚੰਗੀ ਹੈ।
ਬਾਕੀ ਝੋਟੀ ਦੀ ਫੇਰ ਥੱਲਾ ਇੱਕ ਵਾਰੀ ਵਿਖਾਓ ਝੋਟੀ ਦੀ, ਐ ਖੁੱਲੇ ਲੇਵੇ ਦੀ ਝੋਟੀ ਆ, ਥਣ ਚਵਾ
ਐਨ ਕਰੋ ਮੜੀ
ਦੇਖੋ।
ਗਟਰ ਕੁਆਲਿਟੀ ਬਹੁਤ ਸ਼ਾਨਦਾਰ ਹੈ।
ਤੋਹਫਾ ਤੁਹਾਨੂੰ ਪਤਾ ਇੱਕ ਅੱਧਾ ਚਲੋ ਮਹਾਰਾਜ ਦੇਣਾ ਹੀ ਹੁੰਦਾ ਆਪਾਂ ਨੂੰ, ਹਨਾ। ਕੱਲਾ ਕੱਲਾ ਥਣ ਲੱਗਾ ਜੇ ਵਿਰਲਾ ਦੇ, ਚੋਣ ਚਵਾ ਐ ਥਣ ਥੁਣ ਸਾਰੇ ਬਰਾਬਰ।
ਠੀਕ ਹੈ, ਠੀਕ ਹੈ। ਆਇਓ ਹੁਣ ਦੂਜੇ ਨੰਬਰ ਤੇ, ਦੱਸੋ ਬਾਈ ਇਹਦੇ ਬਾਰੇ।
ਇਹ ਦੂਜਾ ਸੂਆ ਸੂਈ ਜੇ।
ਅੱਛਾ ਜੀ,
ਹਾਂਜੀ ਹਾਂਜੀ, ਇਹ ਵੀ ਚੋਣ ਚਵਾ ਬਹੁਤ ਸਾਫ਼ ਆ।
ਅੱਛਾ ਜੀ,
ਹਾਂਜੀ, ਇਹ ਵੀ ਸਾਰੀ ਕਾਲੀ ਜੈਡ ਬਲੈਕ ਹੈ।
ਠੀਕ ਹੈ, ਜੈਡ ਬਲੈਕ।
ਇਹਦੇ ਪਿੱਛੇ ਕੱਟਾ ਜੇ, ਹਾਂ ਕੱਟਾ ਬੱਚਾ ਜੇ।
ਠੀਕ ਹੈ, ਮੇਲ ਕਾਫ ਆ ਗਿਆ ਤਿੰਨ।
ਹਾਂ, ਬੱਚਾ ਜੇ ਇੱਕ ਰਹਿੰਦੇ ਰਹਿੰਦੇ ਉੱਥੇ ਬੱਚਾ ਰਹਿੰਦੇ ਕੋਈ ਨੀ।
ਠੀਕ ਹੈ ਜੀ, ਆਹ ਵਾਲਾ ਜਵਾਕ ਜੀ ਵੀਰ ਜੀ ਇਹਦਾ।
ਹਾਂਜੀ ਹਾਂਜੀ, ਉੱਥੇ ਬੱਚਾ ਰਹਿੰਦੇ।
ਕਿੰਨਾ ਕੁ ਇਸ ਟਾਈਮ ਜਿਹੜਾ ਦੁੱਧ ਤਿਆਰ ਜੀ?
ਵੀਰ ਜੀ, ਇਹ ਤਾਜ਼ੀ ਸੂਈ ਆ, ਸੂਈ ਨੂੰ ਚਲੋ ਹੋ ਗਏ ਉਹ ਬੱਚਾ ਦਸਾਂ ਦਿਨਾਂ ਦਾ ਲਾ ਲੇ, ਕੋਈ ਪੰਦਰਾਂ ਦਾ ਲਾ ਲੇ, ਵੀਹਾਂ ਦਾ ਲਾ ਲੇ, ਹਨਾ।
ਅੱਛਾ ਜੀ।
ਹਾਂ, ਆਈ ਆਪਣੇ ਕੋਲ ਅੱਜ ਆ, ਥੋੜਾ ਹੇਰਵਾ ਕਰਕੇ। ਦੁੱਧ ਪਿੱਛੇ ਨੌ ਦਸ ਕਿਲੋ ਹੈਗਾ ਸੀ, ਪਰ ਹੁਣ ਵੀ ਆਪਾਂ ਦਸ ਹੀ ਨਾ ਆਖੀਏ, ਨੌ ਕਿਲੋ ਦੁੱਧ ਆਖੀਏ।
ਠੀਕ ਹੈ ਜੀ।
ਹਾਂਜੀ
ਚਲੋ ਜਿਹੜਾ ਨੌ ਲੀਟਰ ਬਿਲਕੁਲ ਤਿਆਰ ਜੀ।
ਹਾਂਜੀ, ਚੋਣ ਚਵਾ ਬਿਲਕੁਲ ਸਾਫ ਜੇ।
ਚੰਗੀ।
ਹਾਂ, ਜੇ ਸਾਂਭੀ ਸੁੰਭੀ ਗਈ ਪੰਜ ਸੱਤ ਤੋਂ ਦਸ ਕਿਲੋ ਦੇਈ ਜਾਣਾ ਇਹਨੇ ਮੇਰੇ ਮਾਨ ਨਾਲ।
ਠੀਕ ਹੈ ਜੀ। ਬਹੁਤ ਬਾਈ ਜੀ।
ਐ ਨੂੰ ਲਿਆ, ਥੋੜਾ ਹਨੇਰੇ ਹੋਣ ਕਰਕੇ ਨਾ ਉਹਦਾ ਵੀਡੀਓ ਆਪਾਂ ਬਾਹਰ ਬਣਾਉਂਦੇ, ਪਰ ਚਲੋ।
ਇਹਦੀ ਜੈਡ ਬਲੈਕ ਦੀ ਆ ਜਿਹੜਾ ਵੀ ਚੰਗਾ ਤੇ ਕੁਆਲਿਟੀ ਵੀ ਚੰਗੀ ਆ।
ਹਾਂਜੀ,
ਬਾਕੀ ਲਾ ਕੇ ਤੁਸੀਂ ਚੈੱਕ ਕਰ ਸਕਦੇ ਜੀ। ਅਡਰ ਕੁਆਲਿਟੀ ਵੀ ਲਾਗੇ ਤੋਂ ਚੈੱਕ ਕਰੋ, ਥਣ ਦਾ ਪੈ ਗਿਆ।
ਚੋਣ ਇਹ ਵੀ ਬੜੀ ਪੋਲੀ। ਹਾਂਜੀ,
ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਥਣ ਦਾ ਪੈ ਗਿਆ।
ਦੁੱਧ ਨੌ ਦਸ ਕਿਲੋ ਦੂਜੇ ਤੀਜੇ ਨੂੰ ਕਰਦੇ, ਪਰ ਆਪਾਂ ਅੱਠ ਕਿਲੋ ਦੱਸ ਕੇ ਦਾਂਗੇ।
ਅੱਠ ਕਿਲੋ।
ਹਾਂ, ਅੱਠ ਕਿਲੋ ਪੱਕਾ ਜਿਹੜਾ।
ਠੀਕ ਹੈ, ਲਓ ਬਾਈ ਯਾਰ।
ਹਾਂ, ਪਿੱਛੋਂ ਆਪਾਂ ਨੌ ਕਿਲੋ ਚੋ ਕੇ ਲਿਆਂਦਾ ਕੱਲ ਦਾ ਹੀ।
ਠੀਕ ਹੈ ਜੀ।
ਹਾਂ, ਨੌ ਦਸ ਕਿਲੋ ਇਹਨਾਂ ਵੀ ਲੀਟਰ ਖੰਡ ਦਾ ਫਰਕ ਪਾ ਜਾਂਦੀਆਂ ਅੱਜ ਕੱਲ੍ਹ ਉੱਪਰੇ ਥਾਂ ਜਾ ਕੇ ਠੰਡ ਹੁੰਦੇ ਆ।
ਹਾਂਜੀ ਹਾਂਜੀ।
ਹਾਂ, ਅਸੀਂ ਜਿੱਦਾਂ ਚੋਣ ਚਵਾ ਵਿਖਾਵਾ ਭਾਵੇਂ ਜਿੰਨਾ ਮਰਜ਼ੀ ਕਰੀ ਜਾਓ।
ਕੀ ਮੁੱਲ ਭਾਈ ਯਾਰ?
ਮੁੱਲ ਦਾ ਸੱਤਰ ਹਜ਼ਾਰ ਕਰ ਲਈਏ।
ਕਰ ਦਈਏ ਮਾਨਤਾ ਵਾਲੇ ਚੋਂ?
ਹਾਂਜੀ, ਇਹ ਚੋਂ ਪੰਜ ਹਜ਼ਾਰ ਛੋੜ ਕਰ ਦਈਏ, ਪੈਂਹਠ ਹਜ਼ਾਰ ਦੀ ਦੇ ਦਾਂ।
ਕਰ ਦਈਏ। ਪੈਂਹਠ ਹਜ਼ਾਰ ਦੀ।
ਹਾਂ, ਪੈਂਹਠ ਹਜ਼ਾਰ ਦੇ ਦਾਂ।
ਲਓ ਬਾਈ, ਤੀਜੇ ਨੰਬਰ ਵਾਲੀ ਪੈਂਹਠ ਹਜ਼ਾਰ ਦੀ ਜੇ। ਬਾਕੀ ਮੌਕੇ ਤੇ ਮਾਨਤਾ ਹੋ ਜਾਊਗਾ।
ਮੌਕੇ ਮਾਨਤਾਨ ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਜੀ।
ਹਾਂਜੀ
ਹੁਣ ਚੌਥੇ ਨੰਬਰ ਤੇ ਚੰਗੇ ਕੱਦ ਕਾਠ ਵਾਲੀ ਆ। ਦੱਸੋ ਵੀਰ ਜੀ ਇਹਦੇ ਬਾਰੇ।
ਤੇ ਜੀ ਇਹ ਥੱਲੇ ਮੌਕੇ ਤੇ ਲੀਟਰ ਵਾਲਾ ਦੁੱਧ ਬਾਰਾਂ ਕਿਲੋ ਤਿਆਰ ਜੇ।
ਠੀਕ ਹੈ ਜੀ।
ਬਾਰਾਂ ਕਿਲੋ ਦੁੱਧ ਲੀਟਰ ਵਾਲਾ ਤਿਆਰ ਹੋਊ, ਆਪਾਂ ਗਿਆਰਾਂ ਕਿਲੋ ਦੱਸ ਕੇ ਦਾਂਗੇ।
ਠੀਕ ਹੈ ਜੀ, ਕਿਲੋ ਘੱਟ।
ਹਾਂ, ਦੋ ਢਾਈ ਕਿਲੋ ਗਾੜ ਹੀ ਹੋਊਗੀ।
ਠੀਕ ਹੈ। ਕਿੰਨੇ ਦਿਨਾਂ ਦੀ ਜੀ?
ਹਾਂ, ਸੂਈ ਵੀਰ ਜੀ ਇਹ ਵੀ ਕੋਈ ਹਫ਼ਤੇ ਖੰਡ ਦੀ ਜੇ। ਹਾਂ, ਤਾਜ਼ਾ ਬੱਚਾ ਇਸ ਲਈ।
ਠੀਕ ਹੈ ਜੀ। ਇਹ ਵੀ ਕੀ ਜਵਾਬ ਇਹਦਾ?
ਉਹ ਉਹ ਕੱਟਾ ਜਿਹਾ ਵੇਖੋ, ਕੱਦ ਜਿੱਦਾਂ ਝੋਟੀ ਕੱਦ ਕਾਠ ਵਾਲੀ, ਇਹਦਾ ਬੱਚਾ ਮਗਰ ਕੱਦ।
ਚੈੱਕ ਕਰ ਸਕਦੇ ਜੀ ਅੱਜ।
ਹਾਂਜੀ,
ਬਿਲਕੁਲ ਤਾਜ਼ਾ ਹੈ ਵੀ।
ਖੋਲ ਮੜ ਜੀ।
ਬਾਈ ਕੋਲ ਝੋਟੀਆਂ ਸਾਰੀਆਂ ਚੰਗੀਆਂ ਵਾ, ਚੰਗੇ ਕੱਦ ਕਾਠ ਵਾਲੀਆਂ ਵਾ।
ਹਾਂ, ਚਲੋ ਹੈ ਸਾਰੀਆਂ ਸੂਈਆਂ ਆ।
ਹਾਂਜੀ।
ਹਾਂ,
ਚਲੋ ਵੀਰ ਜੀ, ਚੈੱਕ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਇਹ ਕਿੰਨਾ ਸੂਆ ਸੂਈ ਹੈ?
ਇਹ ਵੀ ਜੀ ਦੂਜਾ ਸੂਆ।
ਠੀਕ ਹੈ, ਦੂਜਾ ਸੂਆ ਸੂਈ ਆ। ਇਸ ਟਾਈਮ ਮੌਕੇ ਦੀ ਕੰਡੇ ਵਾਲਾ ਬਾਰਾਂ।
ਜੇ ਸਾਂਭੀ ਸੁੰਭੀ ਗਈ, ਸੇਵਾ ਸੁਵਾ ਚੰਗੀ, ਦੁੱਧ ਤੇਰਾਂ ਚੌਦਾਂ ਕਿਲੋ ਝੋਟੀ ਦਈ ਰਮਾਨ ਨਾਲ।
ਠੀਕ ਹੈ ਜੀ।
ਜਿੱਡੀ ਬੇਲ ਵੇਖੋ ਲੰਮੀ, ਕੱਦ ਕਿੱਡਾ ਆ।
ਹਾਂਜੀ ਹਾਂਜੀ।
ਹਾਂ
ਬਾਕੀ ਇਹ ਵੀ ਜੈਡ ਬਲੈਕ ਦੇ ਵਿੱਚ ਆ ਗਈ ਹੈ।
ਹਾਂਜੀ, ਇਹ ਵੀ ਸਾਰੀ ਕਾਲੀ ਆ। ਐ ਚੱਡਾ ਚੋਡਾ, ਹਾਂ, ਚੱਡਾ ਚੋਡਾ ਵੇਖੋ ਕਿੱਦਾਂ ਨਾੜਾਂ ਹੀ ਲੱਗੀਆਂ ਉੱਤੇ ਚੱਡੇ ਦੇ ਸਾਰੇ।
ਚੰਗੇ ਕੱਦ ਕਾਠ ਵਾਲੀ ਵੀ ਇਹਦਾ ਕੀ ਮੁੱਲ ਭਾਈ ਇਹਦਾ?
ਹਾਂਜੀ, ਇਹਦਾ ਮੁੱਲ ਵੀਰ ਜੀ ਪਚਾਸੀ ਹਜ਼ਾਰ ਰੁਪਈਆ ਤੇ ਦੇ ਦਈਏ ਪੂਰੇ ਅੱਸੀ ਦੀ।
ਕੀ ਮੁੱਲ ਇਹਦਾ? ਅੱਸੀ ਹਜ਼ਾਰ ਦੀ।
ਹਾਂਜੀ,
ਲਓ ਬਾਈ, ਅੱਸੀ ਹਜ਼ਾਰ ਦੀ ਚੰਗੇ ਕੱਦ ਕਾਠ ਵਾਲੀ ਆ।
ਕਰ ਦਈਏ ਹੋਰ ਮਾਣ।
ਕਰ ਦੋ ਫਿਰ, ਕਰ ਦੋ, ਕਰ ਦੋ।
ਹਾਂਜੀ, ਦੋ ਹਜ਼ਾਰ ਹੋਰ ਛੋੜ ਹੋ ਗਈ ਜੀ ਅੱਸੀ ਹਜ਼ਾਰ ਚੋਂ।
ਸੱਤਰ ਹਜ਼ਾਰ ਦੀ।
ਹਾਂ, ਅਠੱਤਰ ਹਜ਼ਾਰ ਦੀ ਦਾ।
ਲਓ ਜੀ, ਸੱਤਰ ਹਜ਼ਾਰ ਦੀ ਚੰਗੇ ਕੱਦ ਕਾਠ ਵਾਲੀ ਆ, ਬਾਰਾਂ ਲੀਟਰ ਦਾ ਮੌਕੇ ਤੇ ਬਿਲਕੁਲ ਤਿਆਰ ਜੀ।
ਤਿਆਰ ਦੁੱਧ ਹੋਊਗਾ। ਜੇ ਕੋਈ ਸਾਂਭੂ ਵੀਰ ਭਰਾ, ਦੁੱਧ ਤੇਰਾਂ ਚੌਦਾਂ ਕਿਲੋ ਝੋਟੀ ਕਰ ਜੂ।
ਠੀਕ ਹੈ, ਠੀਕ ਹੈ। ਚਲੋ ਹੁਣ ਪੰਜਵੇਂ ਨੰਬਰ ਤੇ ਦੱਸਿਓ ਵੀਰ ਜੀ।
ਪੰਜਵੇਂ ਨੰਬਰ ਤੇ ਇਹਦੀ ਇਹ ਸੂਈ ਦੂਜਾ ਸੂਆ ਹੀ ਮੈਂ ਘਰ ਵਾਲਿਆਂ ਦੇ ਕੋਲ ਤੀਜਾ ਵੀ ਹੋ ਸਕਦੀ ਆ, ਠੀਕ ਨਹੀਂ?
ਅੱਛਾ, ਠੀਕ ਹੈ, ਠੀਕ ਹਾਂਜੀ,
ਹਾਂ, ਬਾਕੀ ਚੋਣ ਚਵਾ ਇਹ ਵੀ ਮੈਂ ਚੰਗੀ ਆ।
ਠੀਕ ਹੈ।
ਦੁੱਧ ਇਹ ਮੈਂ ਥੱਲੇ ਵੀ ਦਸ ਕਿਲੋ ਤਿਆਰ ਜੇ।
ਕਿੰਨੇ ਦਿਨ ਹੋ ਗਏ ਸੂਈ?
ਸੂਈ ਨੂੰ ਵੀਰ ਜੀ ਆ ਬੱਚੇ ਤੋਂ ਕੋਈ ਵੀਰ ਭਰਾ ਐਸਟੀਮੇਟ ਲਾ ਲੇ, ਆਹ ਬੱਚਾ ਆ ਮਹੀਨੇ ਦਾ ਲਾ ਲੇ, ਸਵਾ ਦਾ ਲਾ ਲੇ, ਡੇਢ ਦਾ ਲਾ ਲੇ, ਹਨਾ?
ਪੰਜਾਹ ਵਾ ਬਾਈ।
ਆ ਬਸ ਬਸ ਹਾਂ ਬੱਚੇ ਸਮਝ ਲਾ ਲੇ, ਆਪਾਂ ਤਾਂ ਹੁਣੇ ਚ ਲੈ ਕੇ ਆਏ ਮੱਝ ਨੂੰ। ਬਾਕੀ ਮੈਂ ਥੱਲੇ ਦੁੱਧ ਦਸ ਕਿਲੋ ਹੈਗਾ।
ਠੀਕ ਹੈ ਜੀ।
ਹਾਂ, ਦੁੱਧ ਮੈਂ ਥੱਲੇ ਦਸ ਕਿਲੋ ਤਿਆਰ ਆ। ਆ ਲੇਵਾ ਲੂਵਾ ਚੰਗਾ, ਥੋੜੇ ਤੰਗ ਸਾਫ ਨਹੀਂ ਕੀਤੀ ਹੁਣੇ ਜੇ ਆਈ, ਦਸ ਪੰਦਰਾਂ ਮਿੰਟ ਹੋਏ ਆ।
ਖੋਲ ਦੋ ਬਾਈ ਜੀ।
ਥੋੜੇ ਮਾੜੇ ਜਿਹੇ ਥੱਲੇ ਲੇਵਾ ਵਿਖਾਓ, ਐਨੂੰ ਐਨੂੰ ਖੜ, ਧਿਆਨ ਨਾਲ ਧਿਆਨ ਨਾਲ। ਹਾਂ, ਚੰਗੇ ਕੱਦ ਕਾਠ ਮੈਂ ਦੁੱਧ ਵਾਲੀ ਆ ਜੀ।
ਤਿਆਰ ਆ ਇਸ ਟਾਈਮ, ਦਸ ਲੀਟਰ ਮੌਕੇ ਤੇ ਤਿਆਰ ਆ ਬਿਲਕੁਲ ਠੰਡਾ ਕਰਕੇ ਵੀਰ ਕਹਿੰਦਾ।
ਹਾਂ, ਦੁੱਧ ਵਾਲੀ ਮੈਂ ਥੱਲੇ ਦਸ ਕਿਲੋ ਦੁੱਧ ਤਿਆਰ ਆ। ਹਾਂਜੀ
ਅਡਰ ਕੁਆਲਿਟੀ ਬਹੁਤ ਸ਼ਾਨਦਾਰ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਤੇ ਮੇਲ ਕਾਫ ਆ ਗਿਆ ਇਹਦੇ ਪਿੱਛੇ ਤੇ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਕੋਈ ਵੀਰ ਮਹੀਨੇ ਦਾ ਲਾ ਲੇ, ਸਵਾ ਦਾ ਲਾ ਲੇ। ਕੀ ਮੁੱਲ ਕਰਨਾ ਭਾਜੀ ਫਿਰ?
ਹਾਂਜੀ, ਇਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ।
ਕਰ ਦਈਏ ਮਾਨਤਾਨ ਚੋਂ ਹੀ?
ਹਾਂਜੀ, ਪੰਜ ਹਜ਼ਾਰ ਉਤਲਾ ਛੱਡ ਦਈਏ, ਸੱਠ ਦੀ।
ਕਰ ਦਈਏ ਮਾਨਤਾਨ। ਸੱਠ ਦੀ। ਲਓ ਬਾਈ ਜੀ, ਸੱਠ ਹਜ਼ਾਰ ਦੀ ਤੇ ਬਿਲਕੁਲ ਜਾਇਜ਼ ਮੁੱਲ ਹੀ ਕੀਤੇ ਵੀਰ ਨੇ।
ਹਾਂ ਬਿਲਕੁਲ ਬਿਲਕੁਲ ਜਾਇਜ਼ ਹੀ, ਦੇਣ ਲੈਣ ਵਾਲਾ ਹੀ ਮੁੱਲ ਆਪਾਂ।
ਤੇ ਪਸ਼ੂ ਸਾਰੇ ਚੰਗੇ ਹੁੰਦੇ ਆ ਵੀਰ ਦੇ ਕੋਲ।
ਦੁੱਧ ਮੈਂ ਕਹੋ ਨੌ ਦਸ ਕਿਲੋ ਮੈਂ ਥੱਲੇ ਦੁੱਧ ਤਿਆਰ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਥੋੜਾ ਡਰਦੀ ਆ ਨਾ ਜਾਉਣ ਕਰਕੇ ਕੈਮਰਾ।
ਹਾਂਜੀ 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 ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ।
ਹਾਂ, ਹੁਣ ਇਹਦੇ ਆਈ ਆ। ਫੇਰ ਮੱਝ ਕਚਵਾਈ ਆਪਾਂ ਝੋਟੀ, ਪਹਿਲੇ ਨੰਬਰ ਇਹਦਾ ਮੁੱਲ ਨਹੀਂ ਦੱਸਿਆ।
ਅੱਛਾ, ਸੌਰੀ, ਆਜੋ ਤੁਹਾਨੂੰ ਇੱਕ ਝੋਟੀ ਦੀ ਲਾਈਵ ਚਵਾਈ ਕਰਾ ਕੇ ਦਿਖਾਉਂਦੇ ਆ।
ਹਾਂ, ਛੱਡ ਬੱਚਾ ਥੱਲੇ, ਬੱਚਾ ਛੱਡ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰ ਜੀ, ਵੱਧ ਤੋਂ ਵੱਧ।
ਹੁਣ ਵੀਡੀਓ ਥੋੜੀ ਲੰਮੀ ਹੁੰਦੀ, ਓਦਾਂ ਭਾਵੇਂ ਆਪਾਂ ਵੀ ਝੋਟੀ ਚਵਾ ਦਿੰਦੇ ਇਹਨਾਂ ਨੂੰ।
ਚੱਲ ਕੋਈ ਗੱਲ ਨਹੀਂ ਆ।
ਹਾਂ, ਆਹ ਥੋੜਾ ਚੋਣੇ ਆ, ਲੇਵਾ ਨਿੱਗਰ ਰੱਖਦੀ ਆ।
ਠੀਕ ਹੈ, ਠੀਕ ਹੈ ਜੀ।
ਆ ਹਲ ਚੱਲ ਜਵਾਨ ਦੇ ਬੰਦੇ ਬੰਦੇ।
ਠੀਕ ਜੀ, ਓਕੇ
ਆ ਵਿਖਾਓ ਵੀਰ ਜੀ, ਥਣ ਵਿਖਾਓ ਝੋਟੀ ਤੇ,
ਓਕੇ ਓਕੇ, ਠੀਕ ਹੈ।
ਥਣ ਵੇਖੋ ਕਿੱਦਾਂ ਕੱਟਿਆ ਝੋਟੀ।
ਹਾਂਜੀ ਬਾਈ, ਇਹ ਲਾਗੇ ਤੋਂ ਤੁਸੀਂ ਪਸਮਾ ਚੈੱਕ ਕਰ ਸਕਦੇ ਜੇ।
ਚਵਾਈ ਕਰਾ ਕੇ ਮੁੱਲ ਦੱਸੀਏ ਵੀਰ ਭਰਾ ਨੂੰ ਇਹਦਾ, ਠੀਕ ਨੀ?
ਨਹੀਂ ਨਹੀਂ, ਸਹੀ ਗੱਲ ਹੈ।
ਲੇਵਾ ਥੋੜਾ ਨਿੱਗਰ ਰੱਖਦੀ ਆ, ਪਰ ਦੁੱਧ ਨੂੰ ਚੰਗੀ ਝੋਟੀ ਉਤਰੂਗੀ।
ਠੀਕ ਹੈ ਜੀ।
ਹਾਂ, ਕਰ ਚੋਣ ਵੀ ਐਡੀ ਜੇ,
ਹਾਂਜੀ ਬਾਈ, ਅਗਲੇ ਥਣਾਂ ਦੀ ਚਵਾਈ ਵੀ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਪੋਲੀਆਂ ਧਾਰਾਂ ਵਾ।
ਬਸ ਹੱਥ ਹੀ ਲਾਉਣ ਦੀ ਢੇਰ ਜੇ। ਚੋਣ ਦਾ ਤਾਂ ਐਡਾ ਨਜ਼ਾਰਾ ਆਉਂਦਾ, ਭੁੱਲੀ ਰੂ ਮਰਦੀ।
ਠੀਕ ਹੈ, ਠੀਕ ਹੈ।
ਆ ਵੇਖੋ ਜੀ ਗਾੜ, ਘੱਟ ਤੋਂ ਘੱਟ ਡੇਢ- ਡੇਢ ਦੋ ਕਿਲੋ ਦੀ ਗਾੜ ਹੋਊਗੀ।
ਹਾਂਜੀ ਬਾਈ ਜੀ, ਅਗਲੇ ਥਾਂ ਦੀ ਚਵਾਈ। ਠੀਕ ਹੈ, ਠੀਕ ਹੈ। ਤੇ ਬਾਈ ਜੀ ਮਗਰਲੇ ਥਣ ਦੀ ਚਵਾਈ ਚੈੱਕ ਕਰ ਸਕਦੇ ਜੇ, ਇਹ 'ਚੋਂ ਵੀ ਬਿਲਕੁਲ ਐਨ ਪੋਲੀਆਂ ਧਾਰਾਂ ਆਉਂਦੀਆਂ ਵਾ।
ਬਿਲਕੁਲ ਪੋਲੀ ਜੀ ਰੂੰ ਵਰਗੀ। ਪੋਲੀ ਤੇ ਇੰਨੀ ਆ ਵੀ ਚੋਨੇ ਛੱਡ ਦਈਏ, ਧਾਰ ਵਧੂਗਾ ਆਪਣੇ ਆਪ।
ਠੀਕ ਹੈ, ਠੀਕ ਹੈ।
ਇਹ ਤਾਂ ਚਵਾਈ ਕਰਾਉਣ ਲੱਗੇ ਆ ਵੀ ਲੇਵਾ ਨਿੱਗਰ ਰੱਖਦੀ ਆ, ਵੇਖਣ ਨੂੰ ਜਾਪਦਾ ਨਹੀਂ ਹਨਾ।
ਨਹੀਂ ਨਹੀਂ, ਵਧੀਆ ਵਧੀਆ, ਚਲੋ ਵਧੀਆ। ਹਾਂਜੀ ਹਾਂਜੀ। ਬਾਕੀ ਵੀਰ ਜੀ ਚੈੱਕ ਕਰ ਸਕਦੇ ਤੁਸੀਂ, ਬਾਲਟੀ ਐਨ ਕੰਢਿਓ ਕੰਢੀ ਕਰਤੀ ਆ।
ਬਿਲਕੁਲ ਜਿੱਦਾਂ ਮਰਜ਼ੀ। ਇਹ ਚੌਵਾਂ ਦਿਨਾਂ ਦੀ ਸੂਈ ਆ, ਤਿੰਨਾਂ ਚੌਵਾਂ ਦਿਨਾਂ ਦੀ।
ਠੀਕ ਹੈ, ਬਿਲਕੁਲ ਤਾਜ਼ੀ ਸੂਈ ਹੈ ਜੀ। ਚਲੋ ਛੱਡ ਦੋ ਜਵਾਕ ਨੂੰ ਥੋੜ੍ਹਾ ਜਿਹਾ।
ਛੱਡ ਦੋ ਬੱਚੇ ਨੂੰ ਦੁੱਧ, ਉਹਨਾਂ ਨੂੰ ਬੋਤਲ ਨਾਲ ਪਿਆ ਦਾਂ। ਵੇਖੋ ਜੀ ਵੀਰ ਜੀ,
ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਐਨ ਕੰਢਿਓ ਕੰਢੀ ਬਾਲਟੀ ਆ। ਆਪਣੀ ਸਮਝ ਨਾਲ ਤੁਸੀਂ ਚੈੱਕ ਕਰ ਸਕਦੇ ਜੀ, ਪੰਜਾਂ ਤੋਂ ਪਲੱਸ ਹੀ ਹੋਊਗਾ ਦੁੱਧ।
ਸਿਰਫ ਝੋਟੀ ਦੀ ਸਿੰਗ ਲਾ ਸਿੰਗ ਦਾ ਨਾ ਖੋਬ ਚ ਲੱਥਣ ਨਾਲ ਥੋੜੀ ਸ਼ਕਲ ਹੋ ਗਈ, ਪਰ ਝੋਟੀ 'ਚ ਕਰਤੂਤ ਬਹੁਤ ਆ।
ਨਹੀਂ, ਬਿਲਕੁਲ ਸਹੀ ਗੱਲ ਹੈ, ਐਨ ਜੈਡ ਬਲੈਕ ਜ਼ਿਆਦੀ ਹੈ।
ਹਾਂਜੀ, ਕੱਦ ਕਾਰ ਚੰਗਾ ਆ ਸਾਰੀ। ਇਹ ਚੌਵਾਂ ਦਿਨਾਂ ਦੀ ਸੂਈ ਜਿਹਦਾ ਵੇਖ ਲਓ, ਪੰਜ ਕਿਲੋ ਖੁੱਲਾ ਡੁੱਲਾ ਹੋਊਗਾ, ਪੰਜਾਂ ਤੋਂ ਬਾਹਰ ਵੀ ਹੋ ਸਕਦਾ, ਪਰ ਪੰਜ ਕਿਲੋ ਆਪਾਂ ਨੌ ਦਸ ਕਿਲੋ, ਬਹੁਤ ਦਸ ਕਿਲੋ ਹੀ ਹੋਊ ਝੋਟੀ ਥੱਲੇ ਤਿਆਰ ਆ, ਪਰ ਆਪਾਂ ਨੌ ਕਿਲੋ ਦੱਸ ਕੇ ਦੇਣੀ ਫਿਰ ਵੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਪਲੱਸ ਹੀ ਹੋਣਾ ਦੁੱਧ। ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿੱਡਾ ਚੋਣ ਚਵਾ ਲੱਗਾ ਝੋਟੀ ਘੱਟ ਤੋਂ ਘੱਟ ਹੀ ਮੇਰੇ ਹਿਸਾਬ ਨਾਲ ਜਿੰਨੀ ਚੱਲਣ ਡਈ ਆ ਤੇਰਾਂ ਚੌਦਾਂ ਕਿਲੋ ਤੇ ਪਹੁੰਚ ਜਾਣਾ।
ਠੀਕ ਹੈ, ਠੀਕ ਹੈ।
ਬਾਕੀ ਸੇਵਾ ਨਾਲ।
ਹਾਂਜੀ ਹਾਂਜੀ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਝੋਟੀ ਜੇ ਕਿਤੇ ਥੋੜਾ ਸਿੰਗ ਨਾ ਨਾ ਖੋਬਣਾ ਤਾਂ ਨਿੱਕਾ ਸਿੰਗ ਹੁੰਦਾ ਤਾਂ ਭਾਵੇਂ ਝੋਟੀ ਦਾ ਇਹਦਾ ਵੀ ਲੱਖ ਮੰਗ ਲੈਂਦੇ ਆਪਾਂ ਨਾ।
ਹਾਂਜੀ ਹਾਂਜੀ।
ਹਾਂ, ਪਰ ਆਪਾਂ ਚਲੋ ਜਾਇਜ਼ ਹੀ ਕਰਨਾ।
ਹੁਣ ਫਿਰ ਠੀਕ ਹੈ ਜੀ।
ਹਾਂਜੀ।
ਦੱਸ ਦਿਓ ਫਿਰ ਕਿੰਨਾ ਕਰਨਾ।
ਆਪਾਂ ਪਝੱਤਰ ਹਜ਼ਾਰ ਦੀ ਦੇ ਦਈਏ।
ਪਝੱਤਰ ਹਜ਼ਾਰ ਦੀ?
ਹਾਂਜੀ। ਬਾਕੀ ਜਿੱਡਾ ਚੋਣ ਲੱਗਾ ਨਾ, ਬਹੁਤ ਸਾਫ ਆ, ਗਾੜ ਪਛਾੜ ਦੀ ਵੇਖੋ ਗੱਡੀ ਝੋਟੀ ਸਾਫ ਸਾਰੀ।
ਹਜ਼ਾਰ ਰੁਪਏ। ਠੀਕ ਹੈ ਜੀ। ਚਲੋ ਇੱਕ ਹਜ਼ਾਰ ਛੱਡ ਦਿਓ ਵੀਰਾਂ ਨੂੰ, ਹਜ਼ਾਰ ਛੱਡ ਦਈਏ, ਹਜ਼ਾਰ ਛੱਡ ਦਈਏ, ਤਿਹੱਤਰ ਹਜ਼ਾਰ ਦੀ।
ਹਾਂਜੀ। ਛੱਡ ਦਈਏ ਯਾਰ, ਦੋ ਹੀ ਛੱਡ ਦਈਏ ਫਿਰ। ਹਾਂ, ਵੀਰ ਭਰਾ ਦੂਰ ਨੇੜੇ ਉਹ ਕਿਰਾਇਆ ਭਾੜਾ ਪੈ ਜੂ ਚਲੋ। ਹੈਂ।
ਹਾਂਜੀ ਹਾਂਜੀ। ਲਓ ਭਾਈ ਤਿਹੱਤਰ ਹਜ਼ਾਰ ਦੀ ਤੇ ਚੰਗੇ ਕੱਦ ਕਾਠ ਵਾਲੀ ਆ ਤੇ ਦੁੱਧ ਰਿਕਾਰਡ ਵੀ ਚੰਗਾ ਵਾ, ਬਾਕੀ ਹਵਾਨਾ ਥੋੜਾ ਜਿਹਾ ਟਾਈਟ ਰੱਖ ਰਹੀ ਆ ਤੇ ਇਸੇ ਕਰਕੇ ਵੀ।
ਹਾਂ, ਪਰ ਝੋਟੀ ਚੋਣ ਚਵਾਈ ਬਹੁਤ ਸਾਫ ਲੱਗੀ, ਜਿੱਥੇ ਮਰਜ਼ੀ ਕੋਈ ਤਸੱਲੀ ਕਰੇ। ਹਾਂ, ਬਹਾਨਾ ਨਿੱਗਰ ਰੱਖਦੀ ਆ, ਤਾਂ ਕਰਕੇ ਚਵਾਈ ਕਰਾਈ ਵੀ ਦੁੱਧ ਇੰਨਾ ਹੈਗਾ।
ਹਾਂਜੀ, ਬਾਕੀ ਵੀਰ ਨੇ ਇਸੇ ਕਰਕੇ ਚਵਾਤੀ।
ਹਾਂ, ਕਈ ਵੀਰ ਭਰਾ ਮੈਂ ਇਹ ਵੇਖ ਕੇ ਆਖਣ ਵੀ ਚੱਡੀ ਥੱਲੇ ਥੋੜੀ ਆ ਤੇ ਦੁੱਧ ਕਿੱਥੋਂ ਆ ਜਾਊਗਾ। ਹਾਂ, ਤਾਂ ਆਨਲਾਈਨ ਸਾਰੀ ਚਵਾਤੀ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ।
ਹਾਂ, ਬਿਲਕੁਲ ਸੂਈ ਵੀ ਬਿਲਕੁਲ ਗਿੱਲੀ ਜੇ, ਬਿਲਕੁਲ ਗਿੱਲੀ ਆ। ਨਾੜੂ ਚੈੱਕ ਕਰਾ ਦਿਓ, ਗਿੱਲਾ ਨਾੜੂ ਜੇ ਗਿੱਲਾ।
ਹਾਂਜੀ ਬਾਈ, ਚੈੱਕ ਕਰ ਸਕਦੇ ਜੀ ਆਪ ਲਾਗੇ ਤੋਂ।
ਆਹ ਵੇਖੋ, ਹਾਂ, ਗਿੱਲਾ ਨਾੜੂ ਜੇ।
ਠੀਕ ਹੈ ਜੀ।
ਹਾਂ, ਬਿਲਕੁਲ ਆਪਾਂ ਵੀਡੀਓ ਤਾਂ ਪਹਿਲਾਂ ਚਲਾ ਕੇ ਵੇਖਤੀ, ਕਿਤੇ ਥਣ ਚ ਨਹੀਂ ਆਈ ਝੋਟੀ ਮਾਸਾ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਹੈ।
ਬਿਲਕੁਲ ਸਾਫ਼ ਕੀਤੀ ਹੋਈ ਝੋਟੀ ਚਵਾਈ ਹਣ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।